ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ?
ਉੱਤੋਂ ਇਲਜ਼ਾਮ ਲਾਈ ਜਾਂਦਾ ਤੂੰ ਇਹ
ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੇਰੀ ਗੱਲ ਸੁਣੋ ਜੀ, ਮੈਨੂੰ
20% ਲੋਕਾਂ ਨੇ ਫੂਡ ਖਾਦਾ, 80% ਸਾਨੂੰ ਫੂਡ ਭਾਈ ਸਿੱਟਣਾ ਪੈਣਾ।
ਵਿੱਚ ਦੋ ਜੁਆਇੰਟ ਤੁਸੀਂ ਨੰਗੇ ਵੀ ਦੇਖੇ ਆ, ਤੁਸੀਂ ਫੋਟੋਆਂ ਵੀ ਖਿੱਚੀ। ਨੂੰ ਪੁੱਛਣ ਵਾਲਾ ਹੋਵੇ, ਕੱਲ ਤੁਸੀਂ ਆਪਣੇ ਨਿਆਣੇ ਇੱਥੇ ਲਿਆ ਕੇ ਛੱਡੋ ਤਾਂ ਤੁਹਾਨੂੰ ਪਤਾ ਲੱਗੇ।
ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਪੂਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ, ਤੈਨੂੰ ਮੈਂ ਦੱਸੂਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ। ਅਸੀਂ ਆਪਣੀ ਮਾਫੀ ਮੰਗ ਲੈਂਦੇ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ, ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ।
ਕੱਢਣਾ ਨਹੀਂ ਆਉਂਦਾ, ਕਹਿੰਦਾ ਮੈਨੂੰ ਕੱਢਣਾ ਨਹੀਂ ਆਉਂਦਾ।
ਪੁਲਿਸ ਨੂੰ ਕੰਪਲੇਂਟ ਕਰ ਚੁੱਕਿਆ ਜੀ ਮੈਂ।
ਕੱਟੋ, ਕਿੰਨੇ ਹੱਥ ਲਗਾਇਆ ਤੈਨੂੰ? ਦੇਖੋ ਵੀਰੋ, ਇੱਕ ਤੁਹਾਡੀ ਗਲਤੀ ਆ, ਸਾਡਾ ਪ੍ਰੋਗਰਾਮ ਖਰਾਬ ਕੀਤਾ ਬ੍ਰਦਰ, ਠੀਕ ਆ?
ਉੱਤੋਂ ਇਲਜ਼ਾਮ ਲਾਈ ਜਾਂਦਾ ਤੂੰ ਇਹ
ਉਹ ਉੱਪਰੋਂ ਤੁਸੀਂ ਐਲੀਗੇਸ਼ਨ ਲਾ ਰਹੇ ਸਾਡੇ ਉੱਤੇ।
ਮੇਰੀ ਗੱਲ ਸੁਣੋ ਜੀ, ਮੈਨੂੰ ਸ਼ੌਂਕ ਹੈ ਸਰ ਤੁਹਾਡਾ ਫੰਕਸ਼ਨ ਖਰਾਬ ਕਰਨ ਦਾ। ਜੇ ਜਨਰੇਟਰ ਖਰਾਬ ਹੋਇਆ ਮੈਂ ਨਾਲ ਦੀ ਨਾਲ ਪ੍ਰੋਵਾਈਡ।
ਭਾਜੀ, ਜਨਰੇਟਰ ਖਰਾਬ ਹੋ ਗਿਆ, ਇਸ ਟਾਈਮ ਹਰ ਚੀਜ਼ ਅਵੇਲੇਬਲ ਆ, ਹਰ ਚੀਜ਼ ਅਵੇਲੇਬਲ ਆ।
ਯੈਸ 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 ਬਿਲਕੁਲ, ਲੇਕਿਨ ਇਹਨਾਂ ਦਾ ਨਾਲ ਦੀ ਨਾਲ ਹੱਲ ਕਰਤਾ।
ਹੋਏ ਨਹੀਂ, ਗਰਮੀ ਚ ਮਰਦੇ ਪਏ ਬੰਦੇ ਦੱਸ।
ਅਸੀਂ ਫੇਰ ਵੀ ਅਸੀਂ ਨਹੀਂ, ਅਸੀਂ
ਸਰ ਜਨਰੇਟਰ ਦੂਜਾ ਮੰਗਾ ਲਿਆ ਸੀ।
ਕੋਲ ਕੋਈ ਵੀ ਬੱਚਾ ਚੱਲ ਜਾਵੇ ਹੁਣ ਵੀ ਨਾ ਹੁਣੇ ਮਰ ਜਾਊ।
ਫਿੰਗਰ ਵੱਢ ਹੋ ਜੂਗੀ ਨਾਲੇ।
ਸਰ, ਅਸੀਂ ਪੱਖੇ ਹੀ ਹੁਣ ਥੱਲੇ ਲਾਏ, ਅਸੀਂ ਤਾਂ ਪੱਖੇ ਲਾਏ ਨਹੀਂ ਸੀ।
ਉਹ ਉਹਦੇ ਪੱਖੇ ਉਹ ਭਾਜੀ ਚੱਲਦਾ ਪ੍ਰੋਗਰਾਮ ਚੱਲਦਾ।
ਉਹ ਜਾਂਦੇ ਆਏ ਜਾਂਦੇ ਲੱਗੇ ਹੋਏ ਪੱਖੇ।
ਜਦੋਂ AC ਬੰਦ ਹੋਏ ਮੈਂ ਮੁੰਡਿਆਂ ਨੂੰ ਉਦੋਂ ਕਿਹਾ।
ਆ ਗਏ।
ਚੱਲ ਗਏ, ਸਿਰਫ 20% ਲੋਕਾਂ ਨੇ ਫੂਡ ਖਾਧਾ, 80% ਸਾਨੂੰ ਫੂਡ ਭਾਈ ਸਿੱਟਣਾ ਪੈਣਾ ਹਨਾ। ਉਹਦਾ ਕੀ ਅਸੀਂ ਕੀ ਕਰਾਂਗੇ ਉਹਦਾ ਦੱਸੋ, ਠੀਕ ਹੈ ਨਾ? ਇਹ ਕਰੀ ਜਾਂਦੇ ਆ ਜੀ। ਹੁਣ ਅਸੀਂ ਮੈਨੇਜਰ ਸਾਹਿਬ ਨਾਲ ਮਿਲ ਕੇ ਗਏ ਆ, ਕਹਿੰਦੇ ਜੀ ਸਾਡਾ ਜਨਰੇਟਰ ਖਰਾਬ ਹੋ ਗਿਆ, ਸਾਡਾ ਕੀ ਕਸੂਰ ਆ? ਭਾਜੀ, ਬੈਕਅਪ ਤਾਂ ਚਾਹੀਦਾ ਹੀ ਆ ਕਿ ਨਹੀਂ ਚਾਹੀਦਾ, ਤੁਸੀਂ ਦੱਸੋ।
ਹੁਣ ਅਸੀਂ ਇਹਨਾਂ ਦੇ ਜੁਆਇੰਟ ਦੇਖਣ ਗਏ ਆ, ਹੁਣ ਇਹਨਾਂ ਦੇ ਪੱਖਿਆਂ ਦੇ ਜੁਆਇੰਟ ਦੇਖਣ ਗਏ ਆ।
ਬੰਦਾ ਨਹੀਂ ਸਾਡਾ ਰੁਕਿਆ ਇੱਥੇ।
ਸਾਡੇ ਮੂਹਰੇ ਮੂਹਰੇ ਇਹਨਾਂ ਨੇ ਹੁਣੇ ਤਾਜ਼ੀਆਂ ਟੇਪਾਂ ਲਾਈਆਂ। ਇਹ ਤੁਸੀਂ ਮੀਡੀਆ ਵਾਲਿਆਂ ਨੇ ਖੁਦ ਵੀ ਦੇਖਿਆ ਆ। ਵਿੱਚ ਦੋ ਜੁਆਇੰਟ ਤੁਸੀਂ ਨੰਗੇ ਵੀ ਦੇਖੇ ਆ, ਤੁਸੀਂ ਫੋਟੋਆਂ ਵੀ ਖਿੱਚੀਆਂ ਆ।
ਪਹਿਲੇ ਜੁਆਇੰਟ ਸਾਰੇ ਨੰਗੇ ਸੀ।
ਸਾਰੇ ਨੰਗੇ ਸੀਗੇ। ਜੇ ਇਹਨਾਂ ਨੂੰ ਪੁੱਛਣ ਵਾਲਾ ਹੋਵੇ, ਕੱਲ ਤੁਸੀਂ ਆਪਣੇ ਨਿਆਣੇ ਇੱਥੇ ਲਿਆ ਕੇ ਛੱਡੋ ਤਾਂ ਤੁਹਾਨੂੰ ਪਤਾ ਲੱਗੇ।
ਜਦੋਂ ਤੁਸੀਂ ਸਵੇਰ ਤੋਂ ਹੀ ਇੱਥੇ ਆ ਗਏ ਪੈਲਸ ਵਿੱਚ, ਤੁਹਾਨੂੰ ਜਿਹੜਾ ਸਵੇਰ ਤੋਂ AC ਚੱਲਦਾ ਮਿਲਿਆ ਕਿ ਨਹੀਂ ਮਿਲਿਆ ਜੀ?
ਅਸੀਂ ਆਏ 12 ਵਜੇ ਜੀ, ਉਸ ਵੇਲੇ ਪਹਿਲਾਂ ਪਹਿਲਾਂ ਚੱਲਿਆ ਮਾੜਾ ਜਿਹਾ, ਉਸ ਤੋਂ ਬਾਅਦ ਨਹੀਂ ਸਾਨੂੰ ਮਿਲਿਆ।
ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ AC ਨਹੀਂ ਚੱਲਦਾ ਤਾਂ ਇਹਨਾਂ ਨੇ ਕੀ ਅੱਗੋਂ ਕਿਹਾ?
ਇਹ ਕਹਿੰਦੇ ਸਾਡਾ ਥੋੜੀ ਦੂਸਰੀ ਖਰਾਬੀ ਆ ਗਈ,
ਪ੍ਰੋਵਾਈਡ ਕਰ ਰਹੇ ਹਾਂ, ਨਾਲ ਦੀ ਨਾਲ ਇਹਨਾਂ ਨੂੰ ਦੱਸਿਆ
ਅੱਛਾ ਜੀ।
ਖਰਾਬੀ ਆ ਗਈ ਆ ਵੀ ਕਰ ਰਹੇ ਆ, ਕਰਦੇ ਕਰਦੇ ਹੁਣ ਦੇਖ ਲਓ ਕਿੰਨਾ ਟਾਈਮ ਹੋ ਗਿਆ।
ਜਨਰੇਟਰ ਮੰਗਾਇਆ ਜੀ।
ਹੁਣ ਮਾੜਾ
5 ਵੱਜ ਗਏ ਭਾਜੀ।
ਤੁਹਾਡਾ ਪ੍ਰੋਗਰਾਮ ਜਿਹੜਾ ਸੀਗਾ, ਤੁਸੀਂ ਇਹ ਕਹਿੰਦੇ ਆ ਕਿ ਜੇ ਇਹਨਾਂ ਦਾ AC ਨਹੀਂ ਚੱਲਿਆ ਉਹਦੇ ਨਾਲ ਤੁਹਾਡਾ ਪ੍ਰੋਗਰਾਮ ਖਰਾਬ ਹੋ ਗਿਆ।
ਦੇਖ ਲਓ ਤੁਸੀਂ ਹੁਣ ਬੰਦੇ ਕਿੰਨੇ ਕੁ ਰਹਿ ਗਏ।
ਸਰ, ਗਰਮੀ ਦੇ ਹਿਸਾਬ ਨਾਲ ਤੁਸੀਂ ਆਪ ਦੇਖੋ।
ਤੁਹਾਡਾ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਕੁਮਾਰ, ਬੇਗਮਪੁਰ,
ਪਿੰਡ ਕਿਹੜਾ? ਤੁਸੀਂ ਲੜਕੀ ਦੇ ਕੀ ਲੱਗਦੇ ਹੋ?
ਫਾਦਰ।
ਫਾਦਰ ਲੱਗਦੇ ਹੋ। ਠੀਕ ਹੈ।
ਤੁਸੀਂ ਸਟੇਜ ਤੇ ਸਾਡਾ ਮੈਨੇਜਰ ਕੰਟੈਕਟ ਤਾਂ ਕਰੇ, ਸਾਨੂੰ ਕੋਈ ਨਹੀਂ ਮਿਲਿਆ ਜੀ ਉੱਥੇ। AC ਆਪਣੇ AC ਸਾਰੇ ਬੰਦ, ਸਭ ਤੋਂ ਬੰਦ ਭਾਜੀ। 20% ਸਾਡਾ ਫੂਡ ਲੋਕਾਂ ਨੇ ਖਾਧਾ, ਬਾਕੀ 80% ਸਾਨੂੰ ਸਿੱਟਣਾ ਪੈਣਾ, ਠੀਕ ਹੈ ਨਾ? ਆ ਕੁੜੀ ਦਾ ਫਾਦਰ ਆ, ਠੀਕ ਹੈ? ਇਹਨਾਂ ਦੇ ਦਿਲ ਤੇ ਭਾਜੀ ਕਿਆ ਬੀਤਦੀ ਹੋਊਗੀ? ਜੇ ਤੁਹਾਡਾ ਇੱਕ ਜਨਰੇਟਰ ਭਾਜੀ ਖਰਾਬ ਹੋ ਗਿਆ, ਤੁਹਾਨੂੰ ਬੈਕਅਪ ਨਹੀਂ ਚਾਹੀਦਾ?
ਲੱਗਿਆ ਹੋਇਆ।
ਕਿੱਥੇ ਚੱਲਦਾ AC ਚੱਲਦਾ ਅੰਦਰ?
ਸਰ, 5 ਵੱਜ ਗਏ ਨੇ ਹਾਲੇ ਤੱਕ ਵੀ ਤੁਹਾਡੇ ਉੱਥੇ ਲਿਖ ਕੇ ਲਾਏ ਨੇ।
ਉਹ ਭਾਜੀ, 5 ਵੱਜ ਗਏ, ਤੁਸੀਂ ਮੈਨੂੰ ਇੱਕ AC ਚੱਲਦਾ ਦਿਖਾ ਦਿਓ।
ਅਸੀਂ ਸਰ ਕਦੇ ਕਿਸੇ ਬੰਦੇ ਨੂੰ ਤੰਗ ਨਹੀਂ ਕੀਤਾ, 5 ਵਜੇ ਤੱਕ ਲਿਖ ਕੇ ਵੀ ਲਾਇਆ ਹੋਇਆ ਅਸੀਂ ਤੰਗ।
ਤੁਸੀਂ ਇਹ ਉਹ ਭਾਜੀ, ਤੁਸੀਂ ਕਿਆ ਤੰਗ ਕਰਨਾ?
ਭਾਜੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਅਰਜਨ ਸਿੰਘ ਟਵਾਲ ਹੈ ਜੀ, ਪਿੰਡ ਕਰਿਆ।
ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਜੀ, ਸਾਡੇ ਅੱਜ ਭਰਾ ਦਾ ਵਿਆਹ ਹੈ ਜੀ।
ਕਿਹੜੇ ਪਿੰਡ ਤੋਂ?
ਅਸੀਂ ਉਹਦਾ ਹੈਗੇ ਕਰਿਆਮ ਦੇ ਆ ਜੀ।
ਠੀਕ ਹੈ।
ਤੇ ਬੰਬੇ ਮੋਟਰ ਗੈਰੇਜ ਵਾਲਾ ਮੁੰਡਾ ਆ, ਉਹਨਾਂ ਦਾ ਵਿਆਹ ਸੀਗਾ ਅੱਜ।
ਗੱਲਬਾਤ ਕੀ ਹੋਈ ਹੈ?
ਗੱਲਬਾਤ ਇਦਾਂ ਹੋਈ ਹੈ ਜੀ, ਜਦੋਂ ਅਸੀਂ ਆਏ ਆ ਪਹਿਲਾਂ ਪੈਲੇਸ 'ਚ, ਅਸੀਂ ਆਪਣਾ ਖਾ ਖੂ ਕੇ ਸਾਰਾ ਕੁਝ, ਜਦੋਂ ਅਸੀਂ ਕੱਪੜੇ ਡਰੈਸ ਚੇਂਜ ਕਰਨ ਲੱਗੇ ਆ, ਉੱਥੇ ਅਸੀਂ ਜਾ ਕੇ ਇੱਧਰਲੇ ਕਮਰੇ 'ਚ ਪਹਿਲਾਂ ਗਏ ਜੀ, ਇਹਨਾਂ ਦੇ ਆਫਿਸ 'ਚ, ਉੱਥੇ AC ਹੈ ਨਹੀਂ ਸੀਗਾ ਜੀ।
ਹੂੰ।
ਅਸੀਂ ਦੂਜੇ ਪਾਸੇ ਚਲੇ ਗਏ ਜੀ। ਨਾ ਉੱਥੇ AC ਦਾ ਰਿਮੋਟ ਜੀ, ਨਾ ਉਹ AC ਚੱਲਦਾ ਸੀਗਾ ਜੀ।
ਹੂੰ।
ਅਸੀਂ ਜਦੋਂ ਇਹਨਾਂ ਨੂੰ ਕਿਹਾ ਜੀ AC ਚਲਾ ਦਿਓ, ਕੋਈ ਬੰਦਾ ਸਾਡੇ ਲਾਗੇ ਨਾ ਆਇਆ ਜੀ, ਨਾ ਕੋਈ ਮੈਡਮ ਨਾ ਕੋਈ ਬੰਦਾ ਜਾਣੀ। ਉਹ ਕਹਿੰਦੇ ਜੀ ਮਾਲਕ ਨੂੰ ਪੁੱਛੋ।
ਹੂੰ।
ਅਸੀਂ ਕਿਹਾ ਮਾਲਕ ਨੂੰ ਸਾਡੇ ਗੱਲ ਕਰਾ ਦਿਓ ਵੀ ਸਾਦੋ ਉਹਨਾਂ ਨੂੰ ਹਨਾ, ਵੀ ਅਸੀਂ ਉਹਨਾਂ ਨਾਲ ਗੱਲ ਕਰੀਏ।
ਹੂੰ।
ਉਹ ਕਹਿੰਦੇ ਵੀ ਕੋਈ ਨਹੀਂ, ਆਉਂਦੇ ਆ, ਆਉਂਦੇ ਆ ਜੀ। ਵੇਟ ਕਰਦੇ ਰਹੇ, ਕਰਦੇ ਰਹੇ। ਫੇਰ ਇਹਨਾਂ ਨੂੰ ਅਸੀਂ ਜਾ ਕੇ ਡੀਜੇ ਬੰਦ ਕਰਾਤਾ ਜੀ ਅੰਦਰ ਜਾ ਕੇ।
ਠੀਕ।
ਅਸੀਂ ਤਾਂ ਅਨਾਉਂਸਮੈਂਟ ਵੀ ਕਰਾਈ ਆ ਵੀ ਜੋ ਵੀ ਜਿਹੜਾ ਵੀ ਮੈਂਬਰ ਆ, ਬੰਦਾ ਆ, ਉਹ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਵੀ ਸਾਡਾ AC ਨਹੀਂ ਚੱਲਦਾ। ਫੇਰ ਮੁੰਡਾ ਆਇਆ ਜੀ, ਉਹਨੇ ਆ ਕੇ AC ਦਾ ਚਲਾ ਦਿੱਤਾ ਜੀ। ਉਹ ਦੂਜੀ ਥੋੜਾ ਟਾਈਮ ਚੱਲਿਆ ਜੀ, ਉਹ AC ਫੇਰ ਬੰਦ ਹੋ ਗਿਆ। ਬੰਦ ਹੋ ਕੇ ਇਹਨਾਂ ਨੇ ਇੱਧਰ, ਮੈਂ ਪਿੱਛੇ ਗਿਆ, ਮੈਂ ਕਿਹਾ ਮੈਨੇਜਰ ਕਿੱਥੇ ਆ ਬੰਦਾ? ਮੈਨੂੰ ਨਹੀਂ ਪਤਾ ਸੀ ਇਹਨਾਂ ਦਾ, ਉਹ ਤਾਂ ਮੈਨੂੰ ਪਤਾ ਸੀ ਕਿਹਨਾਂ ਦਾ ਹੈ ਨਾ। ਮੈਂ ਇਹ ਉੱਥੇ ਕੋਲ ਖੜੇ ਉਹਨੂੰ ਕਰਵਾ ਰਹੇ ਸੀਗੇ। ਇਹਨਾਂ ਦੀ ਜਿਹੜੀ ਵਾਇਰਿੰਗ ਆ ਉਹ ਨਾ ਪ੍ਰੋਪਰ ਵਾ ਜੀ, ਕੁੰਡੀਆਂ ਬਣੀਆਂ ਆ, ਉਹਨਾਂ ਨਾਲ ਮਰੋੜੀਆਂ ਦੇਈ ਜਾਂਦੇ ਆ। ਕੋਈ ਨਿਆਣਾ ਉੱਥੇ ਚੁੰਬੜ ਜਵੇ, ਕੋਈ ਕੁਛ ਹੋ ਜਾਵੇ, ਕੱਲ੍ਹ ਨੂੰ ਕੋਈ ਜ਼ਿੰਮੇਵਾਰ ਨਹੀਂ ਹੈਗਾ ਜੀ। ਜਿੰਨੇ ਹੁਣ ਇੱਥੇ ਪ੍ਰਾਹੁਣੇ ਆਉਂਦੇ ਆ, ਕਿਸੇ ਦਾ ਨਿਆਣਾ ਕਿਤੇ ਜਾਂਦਾ, ਕਿਸੇ ਦਾ ਨਿਆਣਾ ਕਿਤੇ ਜਾਂਦਾ।
ਹੁਣ ਮੇਨ ਪ੍ਰੋਬਲਮ ਕੀ ਆਈ ਵੀ ਆਈ ਆ ਤੇ ਗੱਲਬਾਤ ਕੀ?
ਮੇਨ ਪ੍ਰੋਬਲਮ ਇਹ ਆ ਜੀ, ਫੇਰ ਅਸੀਂ ਉੱਥੇ ਡੀਜੇ ਤੇ ਜਾ ਕੇ ਉਦੋਂ ਉਹਨਾਂ ਨੇ ਸਾਡਾ AC ਚਲਾ ਦਿੱਤਾ ਜੀ। ਫੇਰ ਸਾਡਾ AC ਬੰਦ ਹੋ ਗਿਆ। ਮੈਂ ਫੇਰ ਇਹਨਾਂ ਕੋਲ ਗਿਆ ਜੀ, ਕਹਿੰਦੇ ਹੁਣੇ ਚੱਲ ਪਊਗਾ, ਠੀਕ ਹੈ ਜੀ। ਫੇਰ ਇਹਨਾਂ ਨੇ ਚਲਾ ਦਿੱਤਾ ਜੀ। ਥੋੜੀ ਕੁ ਦੇਰ ਬਾਅਦ ਸਾਰਾ ਅੰਦਰੋਂ ਹਾਲ ਦਾ ਜਿੰਨਾ ਕੂਲਿੰਗ ਸਿਸਟਮ ਸਾਰਾ ਬੰਦ ਹੋ ਗਿਆ ਜੀ।
ਅੱਛਾ।
ਜਿੰਨੇ ਪਸੀਨੋ ਪਸੀਨੀ ਪਸੀਨੋ ਸਾਰਾ ਕੁਝ। ਫੇਰ ਇਹਨਾਂ ਨੂੰ ਮੈਂ ਲੈ ਕੇ ਆ, ਮੈਂ ਕਿਹਾ ਇਦਾਂ ਦਾ ਕਰਕੇ ਗੱਲ ਵਾ ਜੀ। ਇਹ ਕਹਿੰਦੇ ਭਾਜੀ ਹੋ ਜਾਊਗਾ। ਅਸੀਂ ਪਿਆਰ ਨਾਲ ਪਹਿਲਾਂ ਡੀਲਿੰਗ ਕੀਤੀ ਜੀ। ਜਦੋਂ ਬਾਅਦ ਚੋਂ ਇਹਨਾਂ ਨੇ ਸਾਡੀ ਗੱਲ ਨਹੀਂ ਗੋਲੀ, ਇਹ ਤਾਂ ਦਫ਼ਤਰ ਵੱਲ ਨੂੰ ਆ ਗਏ ਜੀ।
ਹੂੰ।
ਇਹ ਫੋਨ ਤੇ ਲੱਗੇ ਉਹਦੀ। ਮੈਂ ਕਿਹਾ ਸਰ ਸਾਡੀ ਗੱਲ ਸੁਣੋ ਸਾਰੇ ਬੰਦਿਆਂ ਦੇ ਵਿੱਚ।
ਹੂੰ।
ਇਹਨਾਂ ਨਾਲ ਸਾਡਾ, ਇਹਨਾਂ ਨੇ ਇਹ ਨਹੀਂ ਵੀ ਕਿਹਾ ਵੀ ਹਾਂ ਮੇਰੀ ਗਲਤੀ ਆ, ਇਹ ਸਾਡੇ ਮੂਹਰੇ ਝੁਕੇ ਨਹੀਂ ਹੈਗੇ।
ਹੂੰ।
ਚਲੋ ਇਹ ਐਵੇਂ ਨਾਰਮਲੀ ਗੱਲ ਵਾ ਜਿਹੜੀ ਆ ਏਸੀ ਊਸੀ ਵਾਲੀਆਂ ਨਾ, ਚਲੋ ਗੱਲਾਂ ਭੁੱਲ ਜਾਂਦੀਆਂ। ਜਿਹੜੀ ਇਹਨਾਂ ਨੇ ਸਾਡੇ ਨਾਲ ਮਿਸਬਿਹੇਵ ਕੀਤੀ ਹੈ ਨਾ, ਕਹਿੰਦੇ ਆ ਜਾਓ ਮੈਨੂੰ ਮਾਰ ਦੋ, ਫਲਾਨਾ ਕਰ ਦੋ, ਢਿਮਕੜਾ ਕਰ ਦੋ, ਉਹ ਗੱਲਾਂ ਸਾਨੂੰ ਚੁੱਭਦੀਆਂ।
ਅੱਛਾ। ਤੁਹਾਡਾ ਕਹਿਣ ਦਾ ਮਤਲਬ ਹੈ ਉਹ ਤਾਂ ਜੋ ਮਤਲਬ
ਉਹ ਤਾਂ ਐਵੇਂ ਨਾਰਮਲ ਗੱਲਾਂ ਸੀ, ਕੱਦੂ ਕਰਦੇ ਜੂਨ ਦੇ ਮਹੀਨੇ 'ਚ।
ਤੇ ਤੁਹਾਨੂੰ ਇਹਨਾਂ ਨੇ ਮਿਸਬਿਹੇਵ ਕੀਤਾ।
ਆ ਮਿਸਬਿਹੇਵ ਕੀਤਾ ਸੀ, ਹੁਣ ਕੱਦੂ ਕਰਦੇ, ਕਿੰਨੀ ਗਰਮੀ ਹੁੰਦੀ ਆ।
ਅੱਛਾ, AC ਵਿੱਚ ਕੀਤਾ ਆ ਉਸ ਦਾ?
ਸਭ ਕੁਝ ਕੀਤਾ ਜੀ ਇਹਨਾਂ ਨੇ, ਪੈਸੇ ਜੋ ਸਾਰਾ ਕੁਝ ਕੁੜੀ ਵਾਲਿਆਂ ਨੇ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਬਈ।
ਚਲੋ।
ਉਹ ਕਿਹੜਾ ਪੈਲਸ ਹੈ ਤੁਹਾਡਾ?
ਇਹ ਗੋਲਡਨ ਪੈਲਸ ਹੈ ਜੀ।
ਇਹਨੇ ਕਿਹਾ ਕਿ ਜੇ ਇੱਕ ਨੰਬਰ 1 ਸਰ, ਇੱਕ ਮਿੰਟ, ਓਨਲੀ 1 ਮਿੰਟ ਪਲੀਜ਼ ਰਿਕੁਐਸਟ.
ਕਮਰੇ ਦਾ AC ਨਹੀਂ ਚੱਲ ਰਿਹਾ। ਯੈਸ, ਮੈਂ ਇਹਨਾਂ ਦੀ ਉਹੀ। ਹਾਂਜੀ ਹਾਂਜੀ, Yes yes.
ਇਹਨਾਂ ਦਾ ਕਹਿਣਾ ਆ ਕਿ ਅਸੀਂ AC ਵਿੱਚ ਕੀਤਾ ਸੀ, ਸਾਰਾ ਕੁਝ ਕੀਤਾ ਸੀ, ਲੇਕਿਨ AC ਦਾ ਚਲੋ ਕਿਸੇ ਕਾਰਨਾਂ ਕਰਕੇ ਖਰਾਬ ਹੋ ਗਿਆ।
ਬਿਲਕੁਲ, ਹਾਂਜੀ ਜੀ ਜੀ।
ਇਹਨਾਂ ਨੇ ਕਿਹਾ ਕਿ ਸਾਨੂੰ ਉਹਦਾ ਗੁੱਸਾ ਕੋਈ ਨਹੀਂ, ਉਹ ਕੁਝ ਵੀ ਹੋ ਸਕਦਾ, ਪਰ ਜਦੋਂ ਇਹ ਤੁਹਾਡੇ ਨਾਲ ਇਹਨੇ ਗੱਲ ਕੀਤੀ ਤਾਂ ਤੁਸੀਂ ਇਹਨਾਂ ਨਾਲ ਮਿਸਬਿਹੇਵ ਕੀਤਾ, ਇਸ ਗੱਲ ਦਾ ਇਹਨਾਂ ਨੂੰ ਗੁੱਸਾ, ਕੀ ਕਹਿਣਾ ਚਾਹੋਗੇ?
ਸਰ, ਮੈਂ ਇਹਨਾਂ ਨਾਲ ਕੋਈ ਮਿਸਬਿਹੇਵੀਅਰ ਨਹੀਂ ਕੀਤਾ। ਪੂਰੇ ਬੰਦੇ ਵੀ ਸਾਰੇ ਸੀ ਜਿਨ੍ਹਾਂ ਮੂਹਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ, ਇੱਧਰ ਆ ਇੱਧਰ, ਤੈਨੂੰ ਮੈਂ ਦੱਸੂਗਾ। ਮੈਂ ਜਨਰੇਟਰ ਵਾਲੇ ਨੂੰ ਫੋਨ ਕਰ ਰਿਹਾ ਸੀ, ਸਾਡਾ ਜਨਰੇਟਰ ਫਟ ਗਿਆ। ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ, ਸਾਡਾ ਜਨਰੇਟਰ ਫਟਿਆ ਹੋਇਆ। ਤੁਸੀਂ ਜਿਹੜੇ ਮੁੰਡੇ ਨੂੰ ਮੈਂ ਜਿੰਨੇ ਵਜੇ ਫੋਨ ਕੀਤਾ, ਉਹ ਵੀ ਇਹਦੇ ਵਿੱਚ ਹੈ ਕਾਲ ਡਿਟੇਲ, ਤੁਸੀਂ ਉਹਨੂੰ ਕੱਢ ਕੇ ਦੇਖ ਲਓ।
ਇੱਧਰ ਸਰ ਕੈਮਰੇ ਸਾਹਮਣੇ।
ਤੁਸੀਂ ਇੱਧਰ ਕੱਢ ਕੇ ਦੇਖ ਲਓ ਕਿ ਉਹਨੂੰ ਫੋਨ ਕੀਤਾ ਕਿ ਤਾਰੀ, ਤੂੰ ਜਲਦੀ ਤੋਂ ਜਲਦੀ ਘਰ ਤੱਕ ਜਨਰੇਟਰ ਲੈ ਕੇ ਪਹੁੰਚ ਰਿਹਾ। ਉਹ ਕਹਿੰਦਾ, ਸਰ, ਮੈਂ ਜਨਰੇਟਰ ਪਾ ਕੇ ਅੱਧੇ ਪੌਣੇ ਘੰਟੇ ਪਹੁੰਚ ਰਿਹਾ। ਮੈਂ ਕਿਹਾ, ਮੇਰਾ 180 ਕਿਲੋਵਾਟ ਦਾ ਜਨਰੇਟਰ ਦੇਖੋ ਬੜੇ ਤੋਂ ਬੜਾ ਕਿਹੜਾ। ਕਹਿੰਦਾ 125 ਕਿਲੋਵਾਟ ਦਾ। ਮੈਂ ਕਿਹਾ, ਕੋਈ ਗੱਲ ਨਹੀਂ, ਮੈਂ ਅੱਧੇ ਯੂਨਿਟ ਨੇ ਜਿਹੜੇ 62 ਟਨ ਤੇ ਪਾਤੇ ਨੇ, ਤੂੰ 125 ਵਾਲਾ ਲੈ ਕੇ ਪਹੁੰਚ। ਇਹ ਮੈਨੂੰ ਭਾਜੀ ਉਹ ਨਹੀਂ ਕਹਿੰਦਾ, ਕਹਿੰਦਾ ਤੂੰ ਇੱਧਰ ਆ ਇੱਧਰ, ਤੈਨੂੰ ਮੈਂ ਦੱਸਦਾ, ਕਹਿੰਦਾ ਤੂੰ ਜੇ ਕਿਤੇ ਗਿਆ ਤੂੰ ਦੇਖ।
ਚਲੋ ਗਰਮੀ ਦੇ ਮਾਹੌਲ 'ਚ ਉਹਨਾਂ ਨੂੰ ਵੀ ਗਰਮੀ ਸੀ ਤੇ ਜਵਾਬ ਤੁਹਾਡਾ ਦੇਣਾ ਮਿਸਬਿਹੇਵ ਕਰਨਾ ਨਹੀਂ ਬਣਦਾ ਸੀ ਜੋ ਉਹਨੇ ਕਿਹਾ।
ਸਰ, ਮੈਂ ਤਾਂ ਕੁਝ ਬੋਲਿਆ ਹੀ ਨਹੀਂ। ਸਰ, ਜੇ ਮੈਂ ਉਹਨਾਂ ਦੀ ਗੱਲ ਤੇ ਕੁਝ ਬੋਲਣਾ ਹੁੰਦਾ, ਮੈਂ ਭੱਜਦਾ ਕਾਹਤੋਂ? ਮੈਂ ਲੜਨ ਨੂੰ ਉਰੇ ਬੈਠਾ ਰਹਿੰਦਾ।
ਤੁਸੀਂ ਇਹਨਾਂ ਦੇ ਨਾਲ ਗੱਲ ਕੀਤੀ ਸੀਗੀ ਜੀ ਕਿ ਅਸੀਂ ਜਿਹੜਾ AC ਤੁਹਾਨੂੰ ਚਲਾ ਕੇ ਦੇਵਾਂਗੇ ਪੈਲਸ ਵਿੱਚ?
ਜੀ ਬਿਲਕੁਲ ਸਰ, AC ਚੱਲਦਾ ਪਿਆ ਸੀ। ਜਿਹੜੇ ਰੂਮ ਦੀ ਇਹ ਗੱਲ ਕਰ ਰਹੇ ਨੇ, ਅਸੀਂ ਰੂਮ ਦੇ ਏਸੀ ਸਵੇਰੇ ਬਟਨ ਦੱਬ ਦਿੰਦੇ ਹੁੰਦੇ, ਉੱਥੇ ਬਟਨ ਹੈ, ਕਿਸੇ ਨੂੰ ਨਹੀਂ ਪਤਾ ਲੱਗਿਆ, ਉਹਨਾਂ ਨੇ ਬਟਨ ਬੰਦ ਕਰਤਾ ਹੋਣਾ। ਮੇਰੇ ਕੋਲ ਉਰੇ ਤੇ ਮੈਸੇਜ ਪਹੁੰਚਿਆ, ਨਾਲ ਦੀ ਨਾਲ AC ਵਾਲਾ ਮੁੰਡਾ ਗਿਆ। ਤੁਸੀਂ ਹੁਣ ਵੀ ਜਾ ਕੇ ਦੇਖ ਲਓ।
ਪਰ ਜਦੋਂ ਅਸੀਂ ਆਏ ਹੈਗੇ ਆ ਤਾਂ ਉਸ ਵੇਲੇ ਤੇ ਸਭ ਕੁਝ ਬੰਦ ਸੀ। ਤੁਹਾਡੇ ਇਸ ਦਫ਼ਤਰ ਵਿੱਚ ਆਏ ਆ, ਤੁਹਾਨੂੰ ਜਦੋਂ ਫੋਨ ਕੀਤਾ, ਜਦੋਂ ਤੁਹਾਨੂੰ ਫੋਨ ਕੀਤਾ ਉਸ ਵੇਲੇ ਇਹ ਦਫ਼ਤਰ ਦੀ ਵੀ ਲਾਈਟ ਉਸ ਵੇਲੇ ਚੱਲੀ ਆ, ਇਹਦੇ ਪਿੱਛੇ ਕੀ ਕਹਿਣਾ ਚਾਹੋਗੇ?
ਸਰ ਯੈਸ ਜੀ ਬਿਲਕੁਲ। ਦਫ਼ਤਰ ਦੀ ਲਾਈਟ ਤਾਂ ਸਰ ਚੱਲਦੀ ਪਈ ਡਾਇਰੈਕਟ ਬਾਹਰ।
ਬਿਲਕੁਲ ਅਸੀਂ ਮੀਡੀਆ ਵਾਲੇ ਇੱਥੇ ਸੀਗੇ, ਬੰਦ ਸੀ, 15 ਮਿੰਟ ਖੜੇ ਰਹੇ ਆ।
ਸਰ, ਦਫ਼ਤਰ ਦੀ ਲਾਈਟ ਦਾ ਹਾਲ ਦੀ ਲਾਈਟ ਦੇ ਨਾਲ ਨੋ ਕਨੈਕਸ਼ਨ। ਸਾਡੇ ਕੋਲ ਹਾਲ ਦੇ ਵਿੱਚ ਕੋਈ ਸਰ, ਉਹ ਬਿਜਲੀ ਬੋਰਡ ਨੂੰ ਪਤਾ ਹੋਣਾ, ਕਿਉਂਕਿ ਅਸੀਂ ਹਾਲ ਦੇ ਵਿੱਚੋਂ, ਮਤਲਬ ਦਫ਼ਤਰ ਦੇ ਵਿੱਚੋਂ ਅਸੀਂ ਹਾਲ ਦੇ ਵਿੱਚ ਨਾ ਤਾਂ ਲਾਈਟ ਦੇ ਸਕਦੇ ਨਾ ਅਸੀਂ ਦਿੱਤੀ ਗਈ ਹੈ।
15 ਮਿੰਟ ਬਾਅਦ ਫਿਰ ਕਿੱਥੋਂ ਚੱਲੀ ਆ? ਠੀਕ ਆ ਭਾਜੀ, ਕੁਛ ਨਹੀਂ।
ਸਾਡਾ ਜਿਹੜਾ ਹਾਲ ਆ ਸਿਰਫ ਜਨਰੇਟਰ ਤੇ ਚੱਲਦਾ, ਉਹਦਾ ਹੀ 40 ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ 62 ਵਾਲਾ ਅਲੱਗ ਚੱਲ ਰਿਹਾ, ਇੱਕ 180 ਕਿਲੋਵਾਟ ਦਾ ਜਿਹੜਾ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਉਹ ਤੇ ਹੋ ਗਿਆ, ਹੁਣ ਹੱਲ ਕੀ ਆ?
ਤੇ ਅਸੀਂ ਆਪ ਹੀ ਦੱਸ ਸਰ, ਇਹਨਾਂ ਦੇ ਆਪਣੇ ਬੰਦੇ ਦਾ ਕੱਲ ਹੁਣ ਤੁਸੀਂ ਦੱਸੋ ਸਰ।
ਅਸੀਂ ਥੋੜੀ ਦੱਸਣਾ, ਤੁਸੀਂ ਦੱਸਣਾ ਪੈਸੇ।
ਪੈਸੇ ਵਾਲੇ ਤੁਸੀਂ ਦੱਸੋ ਹੱਲ ਕੀ ਇਹਦਾ।
ਕੀ ਗੱਲ ਆ, ਸਾਨੂੰ ਭਾਈ ਪੈਸੇ ਨਾ ਦਿਓ ਜੀ, ਅਸੀਂ ਇਹੀ ਕਹਿ ਸਕਦੇ ਹਾਂ। ਅਸੀਂ ਆਪਣੀ ਮਾਫੀ ਮੰਗ ਲੈਂਦੇ ਹਾਂ ਭਾਈ, ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਸਾਨੂੰ ਪੈਸੇ ਨਾ ਦਿਓ। ਜੇ ਅਸੀਂ ਵੈਸੇ ਸਾਡੀ ਗਲਤੀ ਕੋਈ ਨਹੀਂ, ਅਸੀਂ ਤਾਂ ਵੀ ਤਿਆਰ ਹਾਂ ਸਰ, ਕਿਉਂਕਿ ਇਹ ਸਾਰਾ ਕੁਝ ਸਰ ਕੁਦਰਤੀ ਹੈ, ਅਸੀਂ ਰਸਤੇ 'ਚ ਜਾ ਰਹੇ ਹਾਂ।
ਪਰ ਇਹ ਮਿਸਬਿਹੇਵ ਕਰਨਾ, ਗਲਤ ਬੋਲਣਾ, ਉਹ ਕਿੱਥੋਂ ਤੱਕ ਜਾਇਜ਼ ਹੈ?
ਸਰ, ਸੱਚ ਮੰਨਿਓ, ਮੈਂ ਕਿਸੇ ਨੂੰ ਮਿਸਬਿਹੇਵ ਨਹੀਂ ਕੀਤਾ।
ਪਰ ਉਹ ਕਹਿ ਰਹੇ ਆ ਨਾ।
ਮੇਰੀ ਡਾਇਰੀ ਉਠਾ ਲਓ, ਅੱਜ ਤੱਕ ਜਿੰਨੇ ਵੀ ਬਰਾਤੀ ਆਏ ਨੇ, ਕੋਈ ਕੁਝ ਬੋਲ ਕੇ ਗਿਆ, ਮੈਂ ਹਰੇਕ ਨੂੰ ਹੱਥ ਜੋੜ ਕੇ ਮਿਲਿਆ। ਇਹ ਭਾਜੀ ਨੇ ਮੈਨੂੰ ਕਿਹਾ, ਕਹਿੰਦਾ ਨੀਟੂ ਮੇਰਾ ਰਿਸ਼ਤੇਦਾਰ ਹੈ NAWASHEHAR, ਕਹਿੰਦਾ ਉਹ ਸਾਡੇ ਪਾਣੀ ਭਰਦਾ। ਇਹਨਾਂ ਨੇ ਭਾਜੀ ਉਹਨਾਂ, ਮੈਂ ਕਿਹਾ ਸਰ ਭਰਦੇ ਹੋਣਗੇ ਇਹਨਾਂ।
ਪਹਿਲਾਂ ਤੂੰ ਕਿਹਾ ਗੱਲ ਇਹ।
ਭਾਜੀ, ਤੁਸੀਂ ਮੈਨੂੰ ਬਾਹਰ,
ਨਹੀਂ ਨਹੀਂ, ਤੁਸੀਂ ਇਹ ਗੱਲ ਕਹੀ ਆ ਵੀ ਐਵੇਂ ਆਪਣੇ ਬੰਦਿਆਂ ਨੂੰ ਸਾਦਾ। ਮੈਂ ਕਿਹਾ ਤੂੰ ਜਿਹੜੇ ਬੰਦਿਆਂ ਦੀ ਗੱਲ ਕਰਦਾ ਉਹ ਸਾਡੇ, ਮੈਂ ਕਿਹਾ ਥੱਲੇ ਆ।
ਸਰ, ਮੇਰੀ ਤਾਂ ਉਹਨਾਂ ਨਾਲ ਬੋਲਚਾਲ ਨਹੀਂ, ਮੈਂ ਉਹਨਾਂ ਨੂੰ ਕਿੱਦਾਂ ਸੱਦੂਗਾ?
ਚਲੋ ਜੋ ਵੀ ਹੈਗਾ ਉਹ ਸਾਡਾ ਆਪਸ ਹੀ ਫੈਸਲਾ। ਇੱਕ ਮਿੰਟ ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੇਰੀ, ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਸਰ, ਇਹ ਕਹਿ ਰਹੇ ਆ ਉਹਨਾਂ ਨੂੰ ਸੱਦਦਾ, ਮੇਰੀ ਉਹਨਾਂ ਨਾਲ ਬੋਲ ਚੱਲਦੀ ਹੈ ਜੀ।
ਤੁਸੀਂ ਕਹਿੰਦੇ ਅਸਲਾ ਦਿਖਾਇਆ ਬੰਦੇ ਨੇ, ਅਸਲਾ ਸਾਰਾ ਵੋਟਾਂ ਦਾ ਅੰਦਰ ਜਮਾ ਆ।
ਹਾਂਜੀ
ਤੁਹਾਨੂੰ ਕਿਹਨੇ ਦਿਖਾਇਆ?
ਸਰ, ਤੁਹਾਨੂੰ ਪਤਾ ਹੋਣਾ,
ਸਾਡੇ ਘਰੇ ਆਪਣਾ, ਸਾਡੇ ਕੋਲ ਕੋਈ ਲਾਇਸੈਂਸ ਹੈ ਨਹੀਂ, ਅਸੀਂ ਅਸਲਾ ਕਿੱਥੋਂ ਤੁਹਾਨੂੰ ਦਿਖਾਤਾ?
ਤੁਹਾਡਾ ਬੰਦਾ ਸੀ 2 ਨੰਬਰ ਦਾ ਹੋਊਗਾ ਜੀ ਤੁਹਾਡੇ ਤੋਂ, ਤੁਸੀਂ ਪਤਾ।
ਕੀ ਬੰਦੇ ਨੂੰ ਪਛਾਣਦੇ ਹੋ?
ਸਰ ਹਾਂਜੀ
ਤੁਸੀਂ ਪਛਾਣਦੇ ਆ?
ਤੁਹਾਡੇ ਸੀਸੀ ਫੁਟੇਜ ਕੈਮਰੇ ਲੱਗੇ ਹੋ ਕਿ ਤੁਸੀਂ ਸਾਨੂੰ ਦਿਖਾ ਸਕਦੇ ਆ?
ਤੁਸੀਂ ਬੰਦਾ ਕੱਢ ਦਿਓ,
ਕੋਈ ਬੰਦਾ ਕੱਢ ਦੋ।
ਨਹੀਂ, ਸਾਨੂੰ ਸੀਸੀ ਫੁਟੇਜ
ਸਰ, ਦੇਖੋ ਜੇ
ਕੋਈ ਕਹਿੰਦਾ ਬੰਦਾ ਦਿਖਾ ਦਿਓ ਸੀਸੀਟੀਵੀ ਦੇ ਵਿੱਚ।
ਦਿਖਾ ਸਕਦੇ ਹੋ ਤੁਸੀਂ?
ਤੁਸੀਂ ਮੈਨੂੰ ਪ੍ਰੋਪਰ ਕਹੋਗੇ ਬੰਦਾ ਆਹ ਬੰਦਾ ਹੈ, ਕਿਉਂਕਿ ਇਹ ਘੱਟੋ ਘੱਟ 50 ਜਾਣੇ ਸੀ।
ਅਸੀਂ ਮੀਡੀਆ ਵਾਲਿਆਂ ਨੂੰ ਸਾਨੂੰ ਸੀਸੀ ਫੁਟੇਜ ਦਿਖਾ ਸਕਦੇ ਹਾਂ।
ਤੁਸੀਂ ਕੈਮਰੇ ਔਨ ਕਰਕੇ ਦੇਖ ਲਓ,
ਸਰ ਛੱਡੋ, ਸੀਸੀ ਫੁਟੇਜ ਦਿਖਾ ਸਕਦੇ ਹਾਂ, ਉਹਦੇ ਚ ਅਸਲਾ ਤੁਹਾਨੂੰ ਦਿਖਾਇਆ।
ਆਪਾਂ ਟਰਾਈ ਕਰ ਸਕਦੇ ਹਾਂ ਜੀ।
ਕਰੋ ਫੇ,
ਕਰ ਲਓ,
ਕਰੋ ਟਰਾਈ,
ਕਰੋ ਫੇ,
ਕਿੱਥੇ ਕੈਮਰੇ ਆਪਣੇ ਚਲਾਓ।
ਆਹ ਖੋਲੋ ਜੀ,
ਕਰੋ ਟਰਾਈ।
ਕਰੋ ਟਰਾਈ।
ਜਨਰੇਟਰ ਚੱਲਦਾ, ਉਹਦਾ ਹੀ 40 ਕਿਲੋਵਾਟ ਦਾ ਜਨਰੇਟਰ ਅਲੱਗ ਚੱਲ ਰਿਹਾ, ਇੱਕ 62 ਵਾਲਾ ਅਲੱਗ ਚੱਲ ਰਿਹਾ, ਇੱਕ 180 ਕਿਲੋਵਾਟ ਦਾ ਜਿਹਦਾ ਫਟ ਗਿਆ।
ਨਹੀਂ ਕੀ ਦੇਖੋ, ਜਦੋਂ ਕੋਈ ਮੈਰਿਜ ਕਰਦਾ ਤੁਹਾਨੂੰ ਪਤਾ ਆ, ਤਾਂ ਅਗਰ ਕੋਈ ਚੀਜ਼ ਖਰਾਬ ਹੋ ਜਾਂਦੀ ਆ ਤਾਂ ਉਸ ਦਾ ਹੱਲ ਵੀ ਤਾਂ ਤੁਸੀਂ ਲੱਭਣਾ ਨਾ।
ਹਾਂਜੀ ਹਾਂਜੀ, ਅਸੀਂ ਪ੍ਰੋਵਾਈਡ ਕਰਕੇ ਦੇਣੀ ਹੈ ਬਿਲਕੁਲ। ਅਸੀਂ ਸਰ ਇਹਨਾਂ ਨੂੰ ਪ੍ਰੋਵਾਈਡ ਕਰਕੇ ਦੇ ਰਹੇ ਸੀ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਸਰ 10 ਮਿੰਟ ਦੇ ਵਿੱਚ ਫੋਨ ਕੀਤਾ, ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ।
ਕਿੰਨੇ ਘੰਟੇ ਲੱਗੇ?
ਇੱਕ ਮੁੰਡਾ ਭੱਜ ਗਿਆ ਜੀ, ਉਹਨੇ ਮੈਨੂੰ ਦਿਖਾਇਆ ਵੀ ਅਸੀਂ ਤੈਨੂੰ ਦੱਸਾਂਗੇ ਪਤਾ।
ਨਹੀਂ ਕੋਈ ਪ੍ਰੋਵਾਈਡ ਨਹੀਂ ਕੀਤਾ ਗਿਆ ਭਾਜੀ, ਪ੍ਰੋਵਾਈਡ ਨਹੀਂ ਕੀਤਾ ਗਿਆ।
ਸਰ ਮੈਂ ਜਦੋਂ ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ, ਜਿਹੜੇ ਮਰਜ਼ੀ ਮੇਰੇ ਬੰਦੇ ਨੂੰ ਪੁੱਛ ਲਓ, ਮੈਂ ਤਾਂ ਗਿਆ ਜੀ।
ਹਾਂ,
ਕਿਹੜੇ ਬੰਦੇ ਨੇ ਤੁਸੀਂ ਹੁਣ ਆਰੋਪ
ਤੁਸੀਂ ਡਰ ਗਏ।
ਸਰ 2 minute sir, ਪਲੀਜ਼ 2 ਮਿੰਟ, ਮੈਨੂੰ ਪਤਾ ਤੁਸੀਂ ਇਹਨਾਂ ਦੇ ਬੰਦੇ ਹੋ।
ਲਾਇਆ ਕਿ ਸਾਨੂੰ ਦਿਖਾਇਆ ਹੈ? ਕਿਹੜਾ ਬੰਦਾ ਆਇਆ ਸੀਗਾ?
ਨਹੀਂ ਨਹੀਂ ਨਹੀਂ, ਤੁਹਾਡਾ ਤਾਂ ਗੱਲ ਲੈ ਰਹੇ ਆ।
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ,
ਮੈਨੂੰ ਵੀ
ਦੇਖੋ ਮੀਡੀਆ ਵਾਲੇ ਨੂੰ
ਅਸੀਂ ਪੱਤਰਕਾਰ ਹਾਂ ਵੀਰੇ, ਅਸੀਂ ਕਿਸੇ ਦੇ ਬੰਦੇ ਨਹੀਂ।
it's okay sir, ਮੈਨੂੰ ਵੀ ਬੋਲਣ ਦਾ ਮੌਕਾ ਦਿਓ। ਸਰ ਇਹਨਾਂ ਦਾ ਹੀ ਬੰਦਾ ਹੈ, ਜਿਨ੍ਹਾਂ ਨੇ ਪਾਰਟੀ ਬੁੱਕ ਕਰਾਈ, ਇਹਨਾਂ ਨੇ ਮੈਨੂੰ ਕਿਹਾ ਜੀ ਤੁਹਾਡੀ ਸਰਵਿਸ ਨਹੀਂ ਹੋ ਰਹੀ, ਕਿੰਨੇ ਬੰਦੇ ਕਿੱਥੇ ਨੇ?
ਠੀਕ।
ਮੈਂ ਕਿਹਾ 25 ਪੂਰੇ ਹੀ ਨੇ ਸਾਰੇ ਵੇਟਰ, 29 ਵੇਟਰ ਗਿਣਾ ਕੇ ਭੇਜੂਗਾ, 25 ਕਿੱਥੇ ਹੋਏ ਨੇ ਜੀ। ਇਹਨਾਂ ਦਾ ਬੰਦਾ ਸਾਡੇ ਨਾਲ ਲੱਗਿਆ ਸੀ ਸੁਰਜੀਤ, ਜਿਹੜਾ ਮਨੋਹਰ ਰਾਈਸ ਮਿਲ ਚ ਜਿਨ੍ਹਾਂ ਨੇ ਮੈਨੂੰ ਬੁੱਕ ਕਰਵਾਇਆ ਸੀ, ਉਹਨਾਂ ਦੀ ਸਿਫਾਰਿਸ਼ ਨਾਲ ਫੰਕਸ਼ਨ ਬੁੱਕ ਹੋਇਆ ਹੋਇਆ ਜੀ, ਉਹਨਾਂ ਨੇ ਬੁੱਕ ਕਰਵਾਇਆ। ਮੈਂ ਕਿਹਾ ਦੇਖ ਲੈ ਤੇਰੇ ਮੂਹਰੇ ਸਾਰਾ ਕੁਝ ਸਹੀ ਹੋ ਰਿਹਾ, ਇਹ ਤਾਂ ਵੀ ਸਾਨੂੰ ਤੰਗ ਕਰੀ ਜਾ ਰਿਹਾ। ਕਹਿੰਦਾ ਇਹ ਲੜਾਈ ਦੀ ਮੂਡ ਚ ਨੇ, ਪਾਗਲ ਨੇ, ਇਹਨਾਂ ਦਾ ਕੰਮ ਇਹ ਲੜਨਾ।
ਨਹੀਂ ਮੇਨ ਗੱਲ ਦੇਖੋ
ਸੁਰਜੀਤ ਨੂੰ ਉਰੇ ਬੁਲਾ ਲਓ।
ਉਹਦਾ ਆਪ ਪਾਗਲ ਵਾ ਸਾਲਾ, ਸਾਰੇ
ਸਰ,
ਆਹ ਦੇਖ ਲਓ ਸਰ,
ਏਰੀਏ 'ਚ ਪਤਾ ਸਾਨੂੰ।
ਸਰ ਮੇਨ ਗੱਲ ਤੇ ਸੁਣੋ ਨਾ, ਤੁਹਾਡੀ ਵੀ ਗੱਲ ਸੁਣ ਲਈ ਉਹਨਾਂ ਦੀ ਕਿ ਜਦੋਂ ਇਹਨਾਂ ਦਾ ਜਨਰੇਟਰ ਖਰਾਬ ਹੋਇਆ ਤੁਸੀਂ ਉਸ ਵੇਲੇ ਤੋਂ ਲੈ
ਹੁਣ ਅਸੀਂ ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਹੈ ਸਰ, ਇਹਨਾਂ ਦਾ ਆਪਣਾ ਹੀ ਬੰਦਾ ਪਾਗਲ ਆ
ਉਹ ਤਾਂ ਗੱਲਾਂ ਬਾਅਦ ਦੀਆਂ।
ਕੇ ਹੁਣ ਤੱਕ ਇਹਨਾਂ ਨੇ ਉੱਥੇ ਸਪਲਾਈ ਚਲਾਈ,
ਸਾਡਾ ਤਾਂ ਨਹੀਂ ਬੰਦਾ ਹੈਗਾ।
ਜੀ। ਬਿਲਕੁਲ ਸਰ, ਕੈਮਰੇ ਚੱਲ ਰਹੇ ਨੇ, ਕੁਝ ਵੀ ਬੰਦ ਨਹੀਂ ਹੋਇਆ, ਤੁਸੀਂ ਕੈਮਰੇ ਔਨ ਕਰਕੇ ਦੇਖੋ
ਇੱਕ ਮਿੰਟ ਸਰ, ਇਹਨਾਂ ਨੂੰ ਪੁੱਛੋ ਹੁਣ ਪੈਲਸ ਏਸੀ ਚੱਲ ਰਿਹਾ?
4 ਘੰਟੇ ਬਾਅਦ ਚੱਲਿਆ ਜੀ।
ਚੱਲ ਰਿਹਾ ਹੁਣ?
ਸਰ। 62 ਕਿਲੋਵਾਟ ਤੇ ਹਾਲੇ ਵੀ ਅੱਧਾ ਯੂਨਿਟ ਚੱਲ ਰਿਹਾ
ਨਹੀਂ ਨਹੀਂ, ਚੱਲ ਰਿਹਾ। ਇਹ ਪੁੱਛੋ ਜੇ ਅਸੀਂ ਪੈਸੇ ਪੇ ਕੀਤੇ ਆ, ਉਹ ਏਸੀ ਚੱਲ ਰਿਹਾ ਪੈਲਸ 'ਚ ਕਿ ਨਹੀਂ ਚੱਲ ਰਿਹਾ?
ਉਹ ਏਸੀ ਪੈਲਸ ਚੱਲ ਰਿਹਾ ਜੀ।
ਨਹੀਂ ਚੱਲ ਰਿਹਾ, ਬਸ ਇੰਨੀ ਗੱਲ ਠੀਕ ਹੈ।
ਸਰ। ਜਦੋਂ ਇਹਨਾਂ ਨੇ ਧਮਕੀ ਦਿੱਤੀ, ਮੈਂ ਇਹ ਮੈਨੂੰ ਕਹਿੰਦਾ ਤੈਨੂੰ ਅਸੀਂ ਦੱਸਾਂਗੇ। ਮੈਂ ਕਿਹਾ ਫਿਰ ਭਾਈ ਤੂੰ ਦੱਸ।
ਨਹੀਂ, ਇੱਕ ਗੱਲ ਹੋਰ
ਸਰ ਸੁਣੋ, ਤੁਹਾਡਾ ਕਹਿਣ ਦਾ ਮਤਲਬ ਇਹ ਆ ਕਿ
ਅਸੀਂ ਤਾਂ ਬਾਹਰ ਖੜੇ, ਘੰਟੇ ਹੋ ਗਏ।
ਹਾਂਜੀ ਹਾਂਜੀ,
ਜੋ ਇਹ ਇਹਨਾਂ ਦੇ ਕਹਿਣ ਮੁਤਾਬਕ, ਤੁਹਾਡੇ ਕਹਿਣ ਮੁਤਾਬਕ ਜਦੋਂ ਇਹਨਾਂ ਨੇ ਤੁਹਾਨੂੰ ਧਮਕੀ ਦਿੱਤੀ ਤੁਸੀਂ ਡਰ ਗਏ ਔਰ ਤੁਸੀਂ ਚਲੇ ਗਏ।
ਮੈਂ ਚੁੱਪ ਕਰਕੇ ਚਲੇ ਗਿਆ। ਇਹਨਾਂ ਦੇ ਕਿਸੇ ਬੰਦੇ ਨੇ ਮੈਨੂੰ ਅਸਲਾ ਵੀ ਦਿਖਾਇਆ ਸਰ।
ਤੁਸੀਂ ਜਿਹੜੀ ਇੰਨੀ ਇੰਨੀ ਬਰਾਤ ਆਈ ਹੋਈ ਆ, ਲੜਕੀ ਵਾਲੇ ਆਏ ਹੋਏ ਆ, ਇੰਨੀ ਪਬਲਿਕ, ਉਹਨਾਂ ਬਾਰੇ ਕੋਈ ਜ਼ਿੰਮੇਵਾਰੀ ਨਹੀਂ ਸਮਝੀ।
ਸਰ ਸਾਰੇ ਬੰਦੇ, ਸਰ ਸਾਰੇ ਬੰਦੇ ਮੇਰੇ ਤਾਂ ਹੀ ਜ਼ਿੰਮੇਵਾਰੀ ਨਿਭਾ ਰਹੇ ਨੇ
ਪੈਲਸ ਦੇ ਵਿੱਚ ਤਾਂ ਭਾਜੀ ਅਸਲਾ ਲਿਜਾ ਨਹੀਂ ਸਕਦੇ ਤੁਸੀਂ, ਗੇਟ ਮੂਹਰੇ ਵੀ ਲਾਇਆ, ਫੇਰ ਕਿੱਦਾਂ ਲੈ ਗਏ?
ਸਰ। ਤਾਂ ਹੀ ਤਾਂ ਮੈਂ ਲਿਖ ਕੇ ਪੁਲਿਸ ਨੂੰ ਫੋਨ ਕੀਤਾ ਜੀ, ਹਾਲੋ ਪੁੱਛ ਲਓ। ਮੈਂ ਕਿਹਾ
ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਆ ਸਕਦੇ ਸੀ ਅਗਰ ਧਮਕੀ ਸੀ ਇਹ ਵਿਆਹ ਤਾਂ।
ਸਰ, ਮੈਂ ਉਹਨਾਂ ਨੂੰ ਕਿਹਾ ਤੁਸੀਂ ਮੈਨੂੰ ਆ ਕੇ ਫੋਨ ਕਰੋ। ਮੁੰਸ਼ੀ ਵੀ ਆਇਆ, ਉਹ ਕਹਿੰਦੇ ਤੁਸੀਂ ਪਹੁੰਚੋ, ਮੈਂ ਨਾਲ ਦੀ ਨਾਲ ਆ ਗਿਆ। ਮੈਂ SHO ਨੂੰ ਫੋਨ ਕੀਤਾ ਜੀ, ਮੈਂ ਕਿਹਾ ਤੁਸੀਂ ਪਹੁੰਚ।
ਉਹ ਆਏ ਹੋ,
ਹਾਂਜੀ, ਉਹਨਾਂ ਨੂੰ ਫੋਨ ਕੀਤਾ ਵੀ
ਕਿਹੜੇ ਥਾਣੇ ਨੂੰ ਕੀਤਾ?
ਆਏ ਹੋ,
ਆ ਥਾਣਾ ਜਿਹੜਾ ਨੇੜੇ ਪੈਂਦੀ ਸਾਨੂੰ ਕਰਿਆਮ ਵਾਲਾ ਹੀ, ਤੁਸੀਂ ਉਹਨਾਂ ਨੂੰ ਆਲੋ ਫੋਨ ਕਰੋ, ਪੁੱਛੋ ਜੀ।
ਆਏ ਹੋ।